ਉਹ ਕਰ ਲਓ ਬਾਅਦ ਦੇ।
ਆਹ ਪਲੇਟਾਂ ਪਲੂਟਾਂ ਤੇ ਕਰੋ ਵਿੱਚ ਨਾਲ। ਛੱਡ ਕੇ ਹੁਣ ਖਾ ਲੋਗੇ?
ਮੇਰਾ ਮਨਦੀਪ ਹੈ ਜੀ।
ਕਿਸ ਪੋਸਟਿੰਗ ਤੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੈਂ GST department 'ਚ।
ਅੱਛਾ, ਕੀ ਪੋਸਟਿੰਗ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੂੰ।
ਪੋਸਟਿੰਗ ਕੀ ਆਪਣੀ ਤੁਹਾਡੀ?
ਮੇਰੀ ਕਲਰਕ ਹੈ ਜੀ।
ਅੱਛਾ, ਤੇ ਇਹ ਇੱਥੇ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ।
ਕਿਸ ਚੀਜ਼ ਦੀ?
ਸਟਾਕ ਦੀ।
ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਹੈ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੇ ਤੁਸੀਂ ਤਾਂ ਛੋਲੇ ਭਟੂਰੇ ਕੁਲਚੇ
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਾਉਣ ਵਾਸਤੇ।
ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ, ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ।
ਹਾਂ, ਤੁਸੀਂ
ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ। ਅਸੀਂ ਤਾਂ ਆਪਣਾ ਕੰਮ ਕਰ ਰਹੇ ਸੀ, ਤੁਸੀਂ EMPLOYE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ, ਤੁਸੀਂ ਨਹੀਂ ਕਿਹਾ?
ਨਹੀਂ ਸਰ, ਅਸੀਂ ਕੱਲ੍ਹ ਹੀ ਖਾਣੇ ਆ ਜੀ, ਅਸੀਂ ਤਾਂ ਆਪਣਾ ਕੰਮ ਕਰਦੇ ਪਏ ਹਾਂ।
ਤੁਹਾਡੇ ਲਈ ਆ ਗਏ। ਮੇਰੇ ਕੋਲ ਸੋਰਸ ਹੈਗਾ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ।
ਹਾਂ।
ਪਰ ਅਸੀਂ ਤਾਂ ਕੰਮ ਕਰਦੇ ਪਏ ਹਾਂ ਜੀ।
ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ ਕੁਲਚੇ ਛੋਲੇ ਜਿਹੜੇ ਛੋਲੇ ਭਟੂਰੇ
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ?
ਰੇਡ ਕਰਨ ਆਏ ਤੇ ਤੁਸੀਂ ਛੋਲੇ ਭਟੂਰੇ ਉਹਨਾਂ ਕੋਲ ਜਿੱਥੇ ਰੇਡ ਕਰਨ ਆਏ ਹੋ।
ਸਰ, ਅਸੀਂ ਕੰਮ ਕਰਦੇ ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਰੇਡ ਕਰਨ ਆਏ ਉਹਨਾਂ ਕੋਲ ਤੁਸੀਂ ਜੋ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ।
ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ, ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕਰਦੇ ਪਏ ਇੱਥੇ ਆ ਕੇ?
ਸੇਲ ਟੈਕਸ ਰੇਡ ਹੋਇਆ ਵਾ। ਹਾਂਜੀ।
ਅੱਛਾ।
ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਨਹੀਂ ਨਹੀਂ।
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਦੀ ਰੇਡ ਆ।
ਕਿੱਥੇ?
ਹਾਂਜੀ।
ਕਿੱਥੇ?
ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ।
ਕਾਹਦੀ ਦੁਕਾਨ ਹੈ?
ਪਲਾਸਟਿਕ ਦੀ ਦੁਕਾਨ ਆ।
ਠੀਕ ਆ।
ਹਾਂਜੀ।
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਡਏ ਹੋ ਬਾਹਰ ਬੈਠੇ?
ਜਦੋਂ ਆਪਣੇ ਖਾਣ ਡਏ ਆ।
ਆਪਣੇ ਵੀ ਖਾਂਦੇ ਹੋ। ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਨਹੀਂ, ਉਹ ਆਪਣੇ ਮਤਲਬ ਕਿ ਖਾਣ ਡਏ ਆ ਅਸੀਂ, ਇਹ ਥੋੜਾ ਕਿ ਮਤਲਬ ਕਿ ਕਿਸੇ ਦੇ ਖਾਣ ਡਏ ਆ।
ਨਹੀਂ ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਜੇ ਰੇਡ ਕਰਨਾ, ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ।
ਰੇਡ ਕਰ ਲਈ ਹੈ?
ਰੇਡ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਮਤਲਬ ਦੇਖਣ ਡਏ ਆ ਸਭ ਕੁਝ ਜੋ ਵੀ ਹੈਗਾ ਵਾ, ਚੈੱਕ ਕਰਨ ਡਏ ਆ।
ਕੀ? ਕੀ?
ਹਾਂਜੀ।
ਕੀ ਚੈੱਕ ਕਰਦੇ ਪਏ ਹੋ?
ਜੋ ਸਮਾਨ ਦਾ ਚੈੱਕ ਕਰਨ ਡਏ ਆ। ਹਾਂਜੀ।
ਅੱਛਾ, ਹੋਰ?
ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ।
ਹਾਂਜੀ।
ਠੀਕ। ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜਾ ਮਤਲਬ ਕਿ ਉੱਥੇ ਬਹਿ ਖਾਣੇ ਆ।
ਜ਼ਰੂਰੀ ਹੁੰਦਾ ਹੈ? ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਹੈਂ? ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੀ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ।
ਠੀਕ ਹੈ। ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
ਜੀਐਸਟੀ ਡਿਪਾਰਟਮੈਂਟ ਚ ਅਸੀਂ।
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ, ਦੁਕਾਨ ਦਾ ਨਾਮ?
ਇੰਸਪੈਕਸ਼ਨ ਹੈ, ਰੇਡ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ।
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ।
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ ਹਰ ਕੋਈ ਕਰ ਸਕਦਾ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ।
ਅੱਛਾ, ਕੋਈ ਸ਼ਿਕਾਇਤ ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਭੀ ਹੋਵੇ?
ਅਸੀਂ ਵੈਸੇ ਕਿਉਂ ਕਰਾਂਗੇ? ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ, ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਤਹਿਤ।
ਠੀਕ, ਮਤਲਬ ਔਨ ਡਿਊਟੀ ਤੁਸੀਂ ਕਰ ਰਹੇ ਹੋ ਰੇਡ?
ਹਾਂਜੀ। ਹਾਂਜੀ, ਔਨ ਡਿਊਟੀ, ਹਾਂਜੀ।
ਔਨ ਡਿਊਟੀ ਰੇਡ ਕਰ ਰਹੇ ਹੋ, ਤੇ ਰੇਡ ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਭਟੂਰੇ ਜਾਂ ਖਾ ਰਹੇ ਇਹ ਪਲੇਟਾਂ ਕਿਹਦੀਆਂ ਨੇ ਫਿਰ?
ਕੁਛ ਨਹੀਂ ਖਾ ਰਹੇ ਅਸੀਂ ਨਾ। ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ ਵੇਖੋ ਵੇਖੋ ਭਾਜੀ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਜੇ ਸਾਡੇ ਕੋਲ ਜਿਹੜੀ ਰਿਕਾਰਡਿੰਗ, ਜਿਹੜੀ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ ਉਹਦਾ ਕੀ ਹੈ? ਨਹੀਂ, ਪਾਣੀ ਦਾ ਗਲਾਸ ਨਹੀਂ ਭਾਜੀ, ਤੇ ਪਾਣੀ ਦਾ ਗਲਾਸ
ਅਸੀਂ ਉਹਦੇ ਚ ਕੁਛ ਨਹੀਂ ਖਾ ਰਹੇ, ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖ ਲਿਆ ਜੀ।
ਨਹੀਂ ਨਹੀਂ, ਇਹ ਤੁਸੀਂ ਇਹ ਖਾਂਦੇ ਪਏ ਤੁਸੀਂ
ਸਾਡਾ ਕੰਮ ਸਵੇਰ ਦੇ ਸਟਾਕ ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ। ਜੋ ਸਾਡੀ ਡਿਊਟੀ ਹੈ।
ਤੁਸੀਂ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਹਾਂਜੀ। ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ। ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ?
ਤੇ ਛੋਲੇ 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 ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ? ਸਾਨੂੰ ਜੇ ਉਹਨਾਂ ਨੇ ਗਲਤ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ।
ਛੋਲੇ ਭਟੂਰੇ ਖਾ ਸਕਦੇ ਹੋ? ਛੋਲੇ ਭਟੂਰੇ ਖਾ ਸਕਦੇ ਹੋ? ਤੇ ਫਿਰ ਖਾਦੇ ਪਏ ਸੀ ਤੁਸੀਂ?
ਭਾਜੀ, ਅਸੀਂ ਕੁਛ ਨਹੀਂ ਖਾਦਾ, ਇਹ ਤੇ ਨਾ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਹੀ ਨਹੀਂ ਕੁਛ ਵੀ।
ਆ ਦਿਖਾਓ।